ਹਾਏ ਹਾਏ ਮੰਮੀ, ਇਹਦੇ ਸਾਹਮਣੇ ਨਾ ਗੱਲ ਕਰ ਦਿਓ ਕਿਤੇ।
ਕਿਉਂ?
ਇਹਨੇ ਤੇ ਅੱਗੇ ਮੇਰੇ ਨਾਲ ਗੁੱਸੇ ਹੋ ਕੇ ਤੇ ਲਿਆਂਦਾ ਸੀ ਆਪਣੀ ਮਾਂ ਨੂੰ, ਮੈਂ ਲਿਆਉਣਾ ਲਿਆਉਣਾ ਵਾ। ਉਹਨੇ ਤੇ ਮੇਰਾ ਜੀਣਾ ਹੀ ਹਰਾਮ ਕਰਤਾ। ਸਾਰੀ ਦਿਹਾੜੀ ਰੋਟੀ ਦੇ ਦੇ, ਪਾਣੀ ਦੇ ਦੇ, ਚਾਹ ਦੇ ਦੇ, ਜਿਉਂ 4 ਵਜੇ ਤੋਂ ਮੈਨੂੰ ਆਵਾਜ਼ ਦੇ ਦੇਣੀ। ਇੰਨਾ ਨਿੱਕਾ ਮੋਟਾ ਕੰਮ ਵੀ ਨਹੀਂ ਆਪਣੇ ਆਪ ਕਰ ਸਕਦੇ। ਸ਼ਰਟ ਵੇਖਦੇ ਇਹਨਾਂ ਨੂੰ, ਜਾ ਕੇ ਆਪੇ ਲੱਭ ਲਓ।
ਚੱਲ ਮੈਂ ਵੇਖ ਲੈਣਾ ਆਪੇ।
ਤੇ ਗਲਤੀ ਤੇਰੇ ਕੋਲ ਨਹੀਂ ਹੋਈ, ਗਲਤੀ ਮੇਰੇ ਕੋਲ ਹੋਈ ਆ। ਮੈਂ ਤੇ ਆਪਣੀ ਧੀ ਕੋਲ ਆਈ ਹਾਂ ਤੇ ਇੱਥੇ ਮੈਨੂੰ ਤਾਂ ਮੇਰੀ ਧੀ ਦਿਸੀ ਨਹੀਂ ਕਿਤੇ।
ਧੀ ਨਹੀਂ ਦਿਖੀ ਕਿਤੇ? ਮੈਂ ਤੁਹਾਡੀ ਧੀ ਆ, ਕੀ ਹੋ ਗਿਆ ਜੇ?
ਪੁੱਤ, ਇੰਨਾ ਚਿਰ ਹੋ ਗਿਆ ਮੈਨੂੰ ਤੇਰੇ ਪਿਓ ਨਾਲ ਰਹਿੰਦੀ ਨੂੰ ਤੇ ਉਹਨਾਂ ਦੀ ਇੱਜ਼ਤ ਕਰਦੀ ਨੂੰ, ਤੇ ਕੀ ਮੈਂ ਦੱਬ ਕੇ ਰਹਿਣ ਡਈ ਆ? ਪਹਿਲੇ ਜ਼ਮਾਨੇ 'ਚ ਨਾ ਜਨਾਨੀਆਂ ਘਰ ਵਾਲੇ ਦਾ ਨਾਂ ਨਹੀਂ ਲੈਂਦੀਆਂ, ਕਹਿੰਦੇ ਆ ਘਰ ਵਾਲੇ ਦਾ ਨਾਂ ਲਈਏ ਤੇ ਉਮਰ ਘਟਦੀ ਆ। ਲੈ ਪੁੱਤ, ਘਰੋਂ ਤੇ ਨਿਕਲਿਆ ਨੀ ਜਾਂਦਾ, ਤੈਨੂੰ ਪਤਾ ਘਰ ਦੇ ਕੰਮ ਕਾਰ ਹੀ ਇੰਨੇ ਟਾਈਮ ਕਿੱਥੇ ਲੱਗਦਾ ਵਾ।
ਮੰਮੀ, ਤੁਸੀਂ ਹਰ ਵਾਰੀ ਇਹੋ ਬਹਾਨੇ ਮਾਰ ਦਿੰਦੇ ਜੇ। ਅੱਗੇ ਕਿੰਨੇ ਸਾਲ ਹੋ ਚਲੇ, ਕਿੰਨੇ ਸਾਲਾਂ ਬਾਅਦ ਮੇਰੇ ਕੋਲ ਆਏ ਜੇ ਤੁਸੀਂ। ਹੁਣ ਨਾ ਏਦਾਂ ਕਰਿਓ ਕਿ ਮੈਂ ਚੱਲ ਜਾਣਾ ਚੱਲ ਜਾਣਾ, ਰਹਿਣਾ ਜੇ ਹੁਣ।
ਚਲ ਕੋਈ ਨੀ, ਰਾਤ ਨੂੰ ਦੋ ਦਿਨ।
ਰਾਜ, ਉਹ ਮੇਰੀ ਨਾ ਸ਼ਰਟ ਨਹੀਂ ਲੱਭਣ ਡਈ, ਮਾੜਾ ਜਿਹਾ ਵੇਖ ਦਿੰਦੀ ਉੱਠ ਕੇ।
ਤੇ ਉੱਥੇ ਅਲਮਾਰੀ ਦੇ ਵਿੱਚ ਵੇਖ ਲਓ ਸ਼ਰਟ, ਮੈਂ ਕਿਹੜਾ ਹੱਥ 'ਚ ਫੜੀ ਆ।
ਉਹ ਮੈਂ ਵੇਖ ਕੇ ਕਹਿਣ ਡਿਆ ਵਾਂ, ਅਲਮਾਰੀ 'ਚ ਹੈ ਨਹੀਂ ਆ, ਮੈਂ ਤਾਂ ਤੈਨੂੰ ਕਿਹਾ ਸੀ।
ਬਸ ਠੀਕ ਆ, ਵੇਖ ਲਿਆ ਵਾ ਨਾ ਇੱਥੇ ਕਿ 2 ਮਿੰਟ ਚੈਨ ਨਾਲ ਬੈਠੀ ਆ, ਇਹਨਾਂ ਤੋਂ ਜਰਿਆ ਹੀ ਨਹੀਂ ਜਾਣ ਡਿਆ ਕਿਤੇ। ਇੰਨਾ ਨਿੱਕਾ ਮੋਟਾ ਕੰਮ ਵੀ ਨਹੀਂ ਆਪਣੇ ਆਪ ਕਰ ਸਕਦੇ। ਸ਼ਰਟ ਵੇਖਦੇ ਇਹਨਾਂ ਨੂੰ, ਜਾ ਕੇ ਆਪੇ ਲੱਭ ਲਓ।
ਚੱਲ ਮੈਂ ਵੇਖ ਲੈਣਾ ਆਪੇ।
ਪਤਾ ਲੱਗ ਗਿਆ ਨਾ ਬੈਠੀ ਆ।
ਰਾਜ, ਤੇਰੀ ਪ੍ਰਾਹੁਣੇ ਨਾਲ ਲੜਾਈ ਹੋਈ ਹੈ?
ਉਹ ਨਹੀਂ ਨਹੀਂ ਮੰਮੀ, ਇਹਨਾਂ ਦੀ ਤੇ ਆਦਤ ਹੀ ਆ, ਸੁਭਾਅ ਹੀ ਇਹਨਾਂ ਦਾ ਇਦਾਂ ਦਾ, ਤੁਸੀਂ ਛੱਡੋ ਪਰਾਂ। ਮੈਂ ਨਾ ਤੁਹਾਡੇ ਨਾਲ ਬੜੀਆਂ ਗੱਲਾਂ ਕਰਨੀਆਂ ਜੇ। ਪਹਿਲਾਂ ਨਾ ਮੈਂ ਐਂ ਕਰਦੀ, ਪਹਿਲਾਂ ਚਾਹ ਬਣਾ ਕੇ ਲਿਆਉਣੀ ਤੇ ਫਿਰ ਆਪਾਂ ਬਹਿ ਕੇ ਗੱਲਾਂ ਕਰਦੇ ਹਾਂ, ਠੀਕ ਹੈ?
ਠੀਕ ਹੈ।
ਮੰਮੀ ਫੜ ਲਓ, ਪੀ ਲਓ ਚਾਹ। ਨਾਲੇ ਮੈਂ ਕਹਿਣ ਡਈ ਸੀ, ਉਹ ਜਿਹੜਾ ਮਾਲ ਨਹੀਂ ਖੁੱਲਿਆ ਇੱਥੇ ਸਾਡੇ, ਬੜੀਆਂ ਸਸਤੀਆਂ ਚੀਜ਼ਾਂ ਉੱਥੋਂ ਮਿਲ ਜਾਂਦੀਆਂ, ਵਧੀਆ ਮਿਲ ਜਾਂਦੀਆਂ ਵਾ।
ਅੱਛਾ।
ਤੇ ਮੈਂ ਕਹਿਣ ਡਈ ਸੀ ਤੁਸੀਂ ਵੀ ਨਾਲੇ ਆਪਣੇ ਘਰ ਦਾ ਸਮਾਨ ਲੈ ਲਓ ਤੇ ਨਾਲੇ ਮੈਂ ਵੀ ਲੈ ਆਉਂਗੀ।
ਆਹੋ, ਮੈਂ ਕਰਨਾ ਰਸੋਈ ਦਾ ਥੋੜਾ ਬਹੁਤਾ ਇੱਥੋਂ ਲੈ ਲੂੰਗੀ।
ਆਹੋ, ਮੇਰਾ ਵੀ ਸਮਾਨ ਖਤਮ ਹੋਇਆ ਤੇ ਮੈਂ ਵੀ ਸ਼ਾਪਿੰਗ ਕਰ ਆਉਂਗੀ, ਨਾਲੇ ਘੁੰਮ ਫਿਰ ਕੇ ਆਵਾਂਗੇ, ਸੂਟ ਸਾਟ ਵੇਖ ਕੇ ਲਿਆਵਾਂਗੇ।
ਠੀਕ ਹੈ।
ਰਾਜ, ਮੈਂ ਹਾਂ ਉਹ ਮੈਂ ਲੇਟ ਹੋ ਜਾਣਾ, ਰੋਟੀ ਮੈਨੂੰ ਦੇ ਦੇਣੀ ਸੀ ਪਾ ਕੇ।
ਕਮਲ, ਚੰਗਾ ਭਲਾ ਪਤਾ ਵਾ ਨਾ ਮੈਂ ਮੰਮੀ ਲਾਗੇ ਬੈਠੀ ਚਾਹ ਪੀਣ ਡਈ ਆ, ਨਾਲੇ ਅਸੀਂ ਮਾਵਾਂ ਧੀਆਂ ਗੱਲਾਂ ਬਾਤਾਂ ਕਰਨ ਡਈਆਂ ਵਾ। ਇਹਨਾਂ ਨੇ ਨਾ ਇੰਨੀ ਜਾਨ ਦੁਖੀ ਕੀਤੀ ਆ ਨਾ, ਆਪੇ ਨੀ ਰੋਟੀ ਫੜ ਕੇ ਖਾ ਸਕਦਾ ਇੱਕ ਦਿਨ, ਕਿਤੇ ਨੀ ਲਿੱਸਾ ਹੋ ਚੱਲਿਆ ਜੇ ਆਪੇ ਰੋਟੀ ਫੜ ਕੇ ਖਾ ਲੇਗਾ ਤੇ। ਉਹ ਬਣੀ ਪਈ ਆ ਡੱਬੇ ਚੋਂ ਪਾ ਕੇ ਖਾ ਲਾ। ਇਹ ਕਿੰਨੇ ਬੜੀ ਜਾਨ ਦੁਖੀ ਕੀਤੀ ਆ, ਨਿਆਣਿਆਂ ਵਾਂਗੂ ਉਹ ਫੜਾ ਦੇ, ਆਹ ਫੜਾ ਦੇ ਸਾਰੀ ਦਿਹਾੜੀ।
ਕੋਈ ਨੀ, ਮੈਂ ਖਾ ਲੈਣਾ ਆਪੇ।
ਖਾ ਲਾ ਪਾ ਕੇ। ਠੀਕ ਹੈ ਨਾ ਮੰਮੀ, ਜਾਣਾ ਜੇ ਹੁਣ ਛੇਤੀ ਛੇਤੀ, ਮੈਂ ਥੋੜਾ ਜਿਹਾ ਕੰਮ ਕਰ ਲੈਣੀ ਘਰ ਦਾ ਤੇ ਫਿਰ ਆਪਾਂ ਜਾ ਕੇ ਆਉਂਦੇ ਆ। ਕਿੰਨਾ ਸਮਾਨ ਲੈ ਕੇ ਆਵਾਂਗੇ, ਨਾਲੇ ਘੁੰਮ ਫਿਰ ਕੇ ਆਵਾਂਗੇ।
ਚੰਗਾ ਮੰਮੀ ਜੀ, ਮੈਂ ਚੱਲਿਆ ਜੀ।
ਚੰਗਾ ਪੁੱਤ।
ਤੇ ਰਿਓ ਤੁਸੀਂ ਅੱਜ ਫਿਰ।
ਠੀਕ ਹੈ।
ਚਲੋ ਠੀਕ ਹੈ।
ਮੇਰੀ ਗੱਲ ਸੁਣੋ।
ਹਾਂ।
ਤੁਹਾਨੂੰ ਚੰਗੀ ਤਰ੍ਹਾਂ ਪਤਾ ਨਾ ਮੰਮੀ ਆਏ ਕਿੰਨੇ ਚਿਰ ਬਾਅਦ, ਤੇ ਰਾਤ ਹਨੇਰਾ ਕਰਕੇ ਨਾ ਆ ਜਾਇਓ, ਟਾਈਮ ਨਾਲ ਹੀ ਘਰ ਆ ਜਾਇਓ। ਆਪਾਂ ਨਾ ਰਾਤ ਦੀ ਰੋਟੀ ਬਾਹਰ ਹੀ ਖਾਣੀ ਆ, ਡਿਨਰ ਬਾਹਰ ਹੀ ਕਰਨਾ ਸਾਰਿਆਂ ਨੇ ਆਪਾਂ। ਭਲਾ ਉੱਥੇ ਹੀ ਰਾਤ ਪਾ ਕੇ ਆ ਜਾਇਓ ਅੱਧੀ ਰਾਤ।
ਨਹੀਂ ਨਹੀਂ, ਆ ਜਾਊਂਗਾ ਮੈਂ।
ਆਹੋ, ਜਾਓ ਟਾਈਮ ਨਾਲ ਤੇ ਟਾਈਮ ਨਾਲ ਘਰ ਆਓ। ਚਲੋ ਮੰਮੀ, ਮੈਂ ਥੋੜਾ ਬਹੁਤਾ ਕੰਮ ਕਰ ਲਾਂ ਤੇ ਮੁੜ ਕੇ ਫਿਰ ਜਾਂਦੇ ਆ ਆਪਾਂ। ਮੰਮੀ, ਉਹ ਭਾਬੀ ਤੇ ਭਰਾ ਦਾ ਵਿਆਹ ਇਸ ਮਹੀਨੇ ਹੀ ਕਿ ਅਗਲੇ ਮਹੀਨੇ ਆ?
ਅਗਲੇ ਮਹੀਨੇ।
ਅੱਛਾ, ਕਰਨ ਦੇ ਤਿਆਰੀਆਂ ਤੁਰੀਆਂ ਫਿਰ ਭਾਬੀ?
ਆਹੋ, ਕਰ ਲਿਆ, ਬਣਾ ਲਿਆ ਉਹਨਾਂ ਕੱਪੜਾ ਲੀੜਾ।
ਅੱਛਾ।
ਕਿਹਦਾ ਫੋਨ ਆ ਕੱਟੀ ਜਾਣ ਡਈ?
ਬੁੱਢੀ ਸਾਡੀ ਦਾ ਵਾ।
ਤੇ ਚੁੱਕ ਲਾ।
ਹਾਏ ਹਾਏ, ਚੁੱਕ ਲਾ ਮੰਮੀ, ਸਿਰ ਪੀੜ ਪਤਾ ਕਿੰਨੀ ਲਾਉਂਦੀ ਆ ਇਹ। ਪਤਾ ਨੀ ਸਵੇਰ ਦੇ ਕਿੰਨੇ ਫੋਨ ਕਰਤੇ ਇਹਨੇ। ਸਾਰੀ ਦਿਹਾੜੀ ਨਾ 4-5 ਵਾਰੀ ਇਹਨੇ ਫੋਨ ਹੀ ਕਰਨਾ ਹੁੰਦਾ ਵਾ। ਦਿਮਾਗ ਖਰਾਬ ਕਰ ਦਿੰਦੇ ਆ।
ਤੇ ਤੁਸੀਂ ਉਹਨੂੰ ਇੱਥੇ ਲੈ ਆਓ ਆਪਣੇ ਕੋਲ, ਜਦੋਂ ਨਹੀਂ ਜੀ ਲੱਗਦਾ ਉੱਥੇ ਤੇ।
ਹਾਏ ਹਾਏ ਮੰਮੀ, ਇਹ ਤੇ ਸਾਹਮਣੇ ਨਾ ਗੱਲ ਕਰ ਦਿਓ ਕਿਤੇ।
ਕਿਉਂ?
ਇਹਨੇ ਤੇ ਅੱਗੇ ਮੇਰੇ ਨਾਲ ਗੁੱਸੇ ਹੋ ਕੇ ਤੇ ਲਿਆਂਦਾ ਸੀ ਆਪਣੀ ਮਾਂ ਨੂੰ, ਮੈਂ ਲਿਆਉਣਾ ਲਿਆਉਣਾ ਵਾ। ਉਹਨੇ ਤੇ ਮੇਰਾ ਜੀਣਾ ਹੀ ਹਰਾਮ ਕਰਤਾ। ਸਾਰੀ ਦਿਹਾੜੀ ਰੋਟੀ ਦੇ ਦੇ, ਪਾਣੀ ਦੇ ਦੇ, ਚਾਹ ਦੇ ਦੇ, ਜਿਉਂ 4 ਵਜੇ ਤੋਂ ਮੈਨੂੰ ਆਵਾਜ਼ ਦੇ ਦੇਣੀ। ਸਾਰੀ ਦਿਹਾੜੀ ਉਹਦਾ ਰੋਟੀ ਪਾਣੀ ਨਹੀਂ ਪੂਰਾ ਹੁੰਦਾ, ਪਤਾ ਨਹੀਂ ਰੋਟੀਆਂ ਹੀ ਕਿੰਨੀ ਵਾਰੀ ਖਾਂਦੀ ਸੀ ਦਿਹਾੜੀ 'ਚ, ਤੇ ਮਿੰਟ ਮਿੰਟ ਬਾਅਦ ਤੇ ਉਹਨੂੰ ਭੁੱਖ ਲੱਗਦੀ ਸੀ।
ਫਿਰ ਕੀ ਆ ਰਾਜ, ਦੋ ਰੋਟੀਆਂ ਸੀ।
ਹਾਏ ਹਾਏ ਮੰਮੀ, ਮੇਰੇ ਕੋਲ ਨਹੀਂ ਇੰਨੀ ਸਿਰ ਖਪਾਈ ਹੁੰਦੀ, ਉੱਤੋਂ ਇੰਨੀ ਸਿਰ ਪੀੜ ਲਾਉਂਦੀ ਆ ਨਾ, ਮੇਰਾ ਤੇ ਉਹਨੇ ਜੀਣਾ ਹੀ ਹਰਾਮ ਕੀਤਾ। ਮੈਂ ਤਾਂ ਫਿਰ ਇਹਨੂੰ ਕਿਹਾ, ਮੈਂ ਕਿਹਾ ਜਾਂ ਤੇ ਆਪਣੀ ਮਾਂ ਨੂੰ ਰੱਖ ਲੈ ਤੇ ਜਾਂ ਮੈਨੂੰ ਰੱਖ ਲੈ। ਮੈਂ ਕਿਹਾ ਛੱਡ ਆ ਉਹਨੂੰ ਵੱਡੇ ਕੋਲ ਜਾ ਕੇ, ਮੈਂ ਕਿਹਾ ਮੈਂ ਨਹੀਂ ਸਾਂਭ ਸਕਦੀ। ਸ਼ੁਕਰ ਆ ਮੰਮੀ ਗਈ ਆ, ਮੈਨੂੰ ਤਾਂ ਸੁੱਖ ਦਾ ਸਾਹ ਆਇਆ ਕਿਤੇ। ਆਪਣੀ ਨੀਂਦੇ ਸੌਂਈਦਾ, ਆਪਣੀ ਨੀਂਦੇ ਉੱਠੀਦਾ। ਚਲੋ ਮੰਮੀ ਛੱਡੋ, ਤੁਸੀਂ ਕਿਹਦੀਆਂ ਗੱਲਾਂ ਲੈ ਕੇ ਬਹਿ ਗਏ ਜੇ।
ਰਾਜ, ਮੇਰੀ ਗੱਲ ਸੁਣ, ਜਿਹੜੇ ਵੱਡੇ ਹੁੰਦੇ ਆ ਨਾ ਬਜ਼ੁਰਗ, ਉਹ ਤੇ ਘਰ ਦਾ ਤਾਲਾ ਹੁੰਦੇ ਆ। ਉਹ ਤੇ ਘਰ ਬੈਠੇ ਰਹਿਣ ਤੇ ਇੰਨੇ ਨਾਲ ਹੀ ਆਪਣਾ ਘਰ ਭਰਿਆ ਭਰਿਆ ਲੱਗਦਾ। ਤੇ ਉਹ ਕਿਤੇ ਜਾਂਦੀ ਆ ਤੇ ਤਾਲੇ ਮਾਰ ਕੇ ਜਾਂਦੀ ਆ, ਉਹ ਘਰ ਹੁਣ ਤੈਨੂੰ ਤਾਲੇ ਤੇ ਨਹੀਂ ਲਾਉਣੇ ਪੈਂਦੇ। ਨਾਲੇ ਪਤਾ ਕਿੰਨਾ ਕੰਮ ਕਰਦੇ ਲਾਗੋਂ, ਕੱਪੜੇ ਤੈਅ ਕਰ ਦਿੱਤੇ, ਸਬਜ਼ੀ ਕੱਟ ਦਿੱਤੀ, ਅੱਧਾ ਕੰਮ ਤੇਰਾ ਵੰਡਿਆ ਜਾਂਦਾ। ਉਹ ਤੇ ਰੋਟੀ ਦਿੰਦੇ ਕੁ ਦਿੰਦੇ ਦੁਖਦੀ ਵੀ ਨਹੀਂ ਤੈਨੂੰ। ਤੇ ਤੂੰ ਆਨੀ ਆ ਮੈਨੂੰ ਦੋ ਰੋਟੀਆਂ, ਮੈਂ ਉਹ ਸਾਰਾ ਦਿਨ ਮੈਨੂੰ ਸਤਾ ਮਾਰਦੀ ਆ।
ਮੰਮੀ ਛੱਡੋ ਪਰਾਂ, ਹੁਣ ਤੁਸੀਂ ਲੈਕਚਰ ਦੇਣ ਬਹਿ ਗਏ ਜੇ। ਮੈਂ ਨਾ ਤੁਹਾਡੇ ਵਾਸਤੇ ਜੂਸ ਬਣਾ ਕੇ ਲਿਆਉਣੀ ਆ, ਤੁਸੀਂ ਆਰਾਮ ਕਰੋ ਓਨਾ ਚਿਰ।
ਮੰਮੀ, ਕਿੱਥੇ ਚੱਲੇ ਜੇ ਬੈਗ ਲੈ ਕੇ?
ਪੁੱਤ, ਮੈਂ ਚੱਲੀ ਆਪਣੇ ਘਰ।
ਆਪਣੇ ਘਰ? ਮੰਮੀ ਕਿਉਂ? ਆਪਾਂ ਤਾਂ ਸਵੇਰ ਦੀ ਪਲੈਨਿੰਗ ਕਰਨ ਡਿਆ ਕਿ ਆਪਾਂ ਸ਼ਾਪਿੰਗ ਕਰਨ ਜਾਣਾ ਵਾ, ਘੁੰਮਣ ਫਿਰਨ ਜਾਣਾ ਵਾ, ਤੇ ਅਚਾਨਕ ਕੀ ਹੋ ਗਿਆ ਵਾ? ਕੋਈ ਗਲਤੀ ਹੋ ਗਈ ਮੇਰੇ ਕੋਲੋਂ?
ਪੁੱਤ, ਗਲਤੀ ਤੇਰੇ ਕੋਲ ਨਹੀਂ ਹੋਈ, ਗਲਤੀ ਮੇਰੇ ਕੋਲ ਹੋਈ ਆ। ਮੈਂ ਤੇ ਆਪਣੀ ਧੀ ਕੋਲ ਆਈ ਹਾਂ ਤੇ ਇੱਥੇ ਮੈਨੂੰ ਤਾਂ ਮੇਰੀ ਧੀ ਦਿਸੀ ਨਹੀਂ ਕਿਤੇ।
ਧੀ ਨਹੀਂ ਦਿਖੀ ਕਿਤੇ? ਮੈਂ ਤੁਹਾਡੀ ਧੀ ਆ, ਕੀ ਹੋ ਗਿਆ ਜੇ?
ਪੁੱਤ, ਤੂੰ ਮੇਰੀ ਧੀ ਨਹੀਂ ਹੋ ਸਕਦੀ। ਮੈਂ ਆਪਣੀ ਧੀ ਨੂੰ ਇਹੋ ਜਿਹੀ ਸਿੱਖਿਆ ਦਿੱਤੀ ਨਹੀਂ, ਇਹੋ ਜਿਹਾ ਬੋਲਣਾ ਸਿਖਾਇਆ ਹੀ ਨਹੀਂ ਮੈਂ ਆਪਣੀ ਧੀ ਨੂੰ।
ਮੰਮੀ ਕੀ ਮਤਲਬ? ਮੈਂ ਤੁਹਾਨੂੰ ਕਦੋਂ ਗਲਤ ਬੋਲਿਆ? ਮੈਂ ਤਾਂ ਤੁਹਾਨੂੰ ਕੁਛ ਕਿਹਾ ਵੀ ਨਹੀਂ ਆ।
ਪੁੱਤ, ਮੈਂ ਆਪਣੀ ਗੱਲ ਨਹੀਂ ਕਰਨ ਡਈ, ਮੈਂ ਤੇਰੇ ਘਰ ਵਾਲੇ ਦੀ ਤੇ ਤੇਰੀ ਗੱਲ ਕਰਨ ਡਈ ਆ। ਤੂੰ ਕਿੰਨੀ ਬੇਇੱਜ਼ਤੀ ਉਹਦੀ ਕੀਤੀ ਸਵੇਰੇ। ਉਹਨੇ ਤੇਰੇ ਕੋਲ ਕਮੀਜ਼ ਹੀ ਮੰਗੀ ਹੈ ਨਾ, ਉੱਠ ਕੇ ਫੜਾ ਦਿੰਨੀ ਆ। ਰੋਟੀ ਨਹੀਂ ਤੂੰ ਉਹਨੂੰ ਉੱਠ ਕੇ ਪਾ ਕੇ ਦੇ ਸਕੀ। ਕਿੰਨੀਆਂ ਤੂੰ ਉਹਨੂੰ ਗੱਲਾਂ ਕੀਤੀਆਂ, ਨਾਂ ਲੈ ਕੇ ਤੂੰ ਉਹਦਾ ਬੁਲਾਉਣ ਡਈ ਆ।
ਮੰਮੀ, ਮੈਂ ਅੱਜ ਦੇ ਜ਼ਮਾਨੇ ਦੀ ਕੁੜੀ ਆ, ਮੈਂ ਆਪਣੇ ਘਰ ਵਾਲੇ ਤੋਂ ਦੱਬ ਕੇ ਨਹੀਂ ਰਹਿ ਸਕਦੀ। ਤੇ ਨਾਲੇ ਤੁਸੀਂ ਉਹਨਾਂ ਦੀਆਂ ਗੱਲਾਂ ਕਰਕੇ ਮੇਰੇ ਤੋਂ ਨਾਰਾਜ਼ ਹੋ ਕੇ ਚੱਲੇ ਜੇ। ਮੰਮੀ, ਉਹਨਾਂ ਦੀ ਤੇ ਆਦਤ ਹੀ ਆ, ਉਹਨਾਂ ਦਾ ਸੁਭਾਅ ਹੀ ਏਦਾਂ ਦਾ, ਤੁਹਾਨੂੰ ਅੱਗੇ ਵੀ ਦੱਸਿਆ ਸੀ।
ਪੁੱਤ, ਆਪਣੇ ਆਦਮੀ ਦੀ ਇੱਜ਼ਤ ਕਰਨਾ ਉਹਨੂੰ ਦੱਬ ਕੇ ਰਹਿਣਾ ਨਹੀਂ ਕਹਿੰਦੇ। ਤੂੰ ਉਹਦੀ ਇੱਜ਼ਤ ਕਰੇਂਗੀ ਨਾ ਤੇ ਉਹ ਵੀ ਤੇਰੀ ਇੱਜ਼ਤ ਕਰੂਗਾ। ਤੂੰ ਤੇ ਉਹਨੂੰ ਇੰਜ ਬੋਲਣ ਡਈ ਆ ਜਿਸ ਤਰ੍ਹਾਂ ਕੋਈ ਘਰ ਦਾ ਨੌਕਰ ਹੁੰਦਾ। ਆਪਣੇ ਨੌਕਰ ਨਾਲ ਵੀ ਨਹੀਂ ਕੋਈ ਇਸ ਤਰ੍ਹਾਂ ਗੱਲ ਕਰਦਾ। ਸਾਰਾ ਦਿਨ ਦਾ ਔਖਾ ਪਿਆ ਤਪਿਆ ਘਰ ਆਉਂਦਾ ਤੇ ਕੀ ਤੂੰ ਚੱਜ ਨਾਲ ਰੋਟੀ ਪਾਣੀ ਵੀ ਨਹੀਂ ਦੇ ਸਕਦੀ, ਕੱਪੜੇ ਵੀ ਨਹੀਂ ਦੇ ਸਕਦੀ ਉਹਨੂੰ? ਬੰਦਾ ਚਾਹੁੰਦਾ ਕੀ ਆ? ਦੋ ਮਿੱਠੇ ਬੋਲ, ਵੀ ਕੋਈ ਮੇਰੇ ਨਾਲ ਇੱਜ਼ਤ ਨਾਲ ਬੋਲੇ ਘਰ ਜਾਂਦਿਆਂ ਨੂੰ। ਤੇ ਜਦੋਂ ਕੋਈ ਘਰ ਆਉਂਦਿਆਂ ਨੂੰ ਇੱਜ਼ਤ ਨਾਲ ਬੋਲ ਪਵੇ ਨਾ, ਤੇ ਬੰਦੇ ਦੀ ਸਾਰੀ ਥਕਾਵਟ ਲੱਥ ਜਾਂਦੀ ਹੈ ਬਾਹਰ ਦੀ। ਅੱਜ ਕੱਲ੍ਹ ਦੀਆਂ ਕੁੜੀਆਂ ਕਹਿੰਦੀਆਂ ਵੀ ਅਸੀਂ ਦੱਬ ਕੇ ਨਹੀਂ ਰਹਿ ਸਕਦੀਆਂ। ਤੇ ਪੁੱਤ, ਇੰਨਾ ਚਿਰ ਹੋ ਗਿਆ ਮੈਨੂੰ ਤੇਰੇ ਪਿਓ ਨਾਲ ਰਹਿੰਦੀ ਨੂੰ ਤੇ ਉਹਨਾਂ ਦੀ ਇੱਜ਼ਤ ਕਰਦੀ ਨੂੰ, ਤੇ ਕੀ ਮੈਂ ਦੱਬ ਕੇ ਰਹਿਣ ਡਈ ਆ? ਪਹਿਲੇ ਜ਼ਮਾਨੇ 'ਚ ਨਾ ਜਨਾਨੀਆਂ ਘਰ ਵਾਲੇ ਦਾ ਨਾਂ ਨਹੀਂ ਲੈਂਦੀਆਂ, ਕਹਿੰਦੇ ਆ ਘਰ ਵਾਲੇ ਦਾ ਨਾਂ ਲਈਏ ਤੇ ਉਮਰ ਘਟਦੀ ਆ। ਤੇ ਤੂੰ ਉਹਨੂੰ ਕਮਲ ਕਮਲ ਕਹਿ ਕੇ ਆਵਾਜ਼ਾਂ ਮਾਰਦੀ ਆਂ।
ਮੰਮੀ, ਅੱਜ ਕੱਲ ਸਾਰੀਆਂ ਕੁੜੀਆਂ ਨਾਂ ਹੀ ਲੈਂਦੀਆਂ ਵਾ। ਨਾਲੇ ਇਹਨਾਂ ਨੇ ਮੈਨੂੰ ਆਪ ਹੀ ਕਿਹਾ ਸੀ, ਕਹਿੰਦਾ ਮੇਰਾ ਨਾਂ ਲੈ ਕੇ ਬੁਲਾਇਆ ਕਰ, ਫਿਰ ਮੈਂ ਉਦੋਂ ਤੋਂ ਨਾਂ ਲੈਨੀ ਆ।
ਹਾਂ ਪੁੱਤ, ਮੈਂ ਮੰਨਦੀ ਆ ਵੀ ਅੱਜ ਕੱਲ੍ਹ ਦੀਆਂ ਕੁੜੀਆਂ ਨਾਂ ਲੈ ਕੇ ਬੁਲਾਉਂਦੀਆਂ ਵਾ, ਪਰ ਉਹ ਇਸ ਤਰ੍ਹਾਂ ਬੁਲਾਉਂਦੀਆਂ ਜਿਸ ਤਰ੍ਹਾਂ ਤੂੰ ਬੁਲਾਉਣ ਡਈ ਆ ਨਾ, ਇਸ ਤਰ੍ਹਾਂ ਤਾਂ ਕੋਈ ਘਰ ਦੇ ਨੌਕਰ ਨੂੰ ਵੀ ਨਹੀਂ ਬੁਲਾਉਂਦਾ। ਤੇ ਜਿੱਥੇ ਪਤੀ ਦੀ ਇੱਜ਼ਤ ਨਾ ਹੋਵੇ, ਸੱਸ ਸਹੁਰੇ ਦੀ ਇੱਜ਼ਤ ਨਾ ਹੋਵੇ ਨਾ, ਉੱਥੇ ਰੱਬ ਵੀ ਰੁੱਸ ਜਾਂਦਾ ਹੈ। ਤੇ ਮੇਰੀ ਇਹ ਗੱਲ ਪੱਲੇ ਬੰਨ੍ਹ ਲਾ, ਹੁਣ ਮੈਂ ਉਦੋਂ ਹੀ ਇਸ ਘਰ ਦੇ ਵਿੱਚ ਆਉਂਗੀ ਜਦੋਂ ਮੇਰੀ ਮੈਨੂੰ ਧੀ ਵਾਪਸ ਮਿਲੂਗੀ। ਤੇ ਹੁਣ ਮੈਂ ਚੱਲੀ ਆ।
ਪਰ ਮੰਮੀ।
ਨਹੀਂ ਪੁੱਤ, ਜਦੋਂ ਤੂੰ ਆਪਣੇ ਸੱਸ ਸਹੁਰੇ ਦੀ ਤੇ ਆਪਣੇ ਆਦਮੀ ਦੀ ਇੱਜ਼ਤ ਕਰੇਂਗੀ, ਮੈਨੂੰ ਪਤਾ ਲੱਗ ਜੂ ਨਾ, ਉਦੋਂ ਹੀ ਮੈਂ ਆਉਂਗੀ।